ਪਿਕਾ ਮਾਡੂਰਾ ਵਾਹਿਗੁਰੂ ਜੀ ਕੀ ਬੰਦਗੀ ਕੰਦੀ ਸਿੰਦੇ ਮਾਰੇ ਕੀ ਕਹੋਂਗੇ ਜਿਹੜੇ ਹੱਲੇ ਵੀ ਜਾਰੇ ਜਾਰੇ ਜਾਵੇ ਫਤੇ ਪਾਵੇ ਨੇ ਹਾਲ ਹੋ ਜਾਵੇ ਸੁਰੀਆ ਗਾ ਸਭ ਜਣੇ ਚਾਹਨਾ ਜੇ ਅਰਦਾਸ ਹੋਵੇ ਕਿ ਉਹਨਾਂ ਨੂੰ ਵੀ ਛੇਤੀ ਛੇਤੀ ਮੁਲਾਦ ਮਿਲੇ ਬਿਲਕੁਲ ਬਿਲਕੁਲ ਸਹੀ ਗੱਲ ਅੰਦਰ ਸਿੰਘ ਜੀ ਆਪ ਨੂੰ ਮਠਕਰਾਂ ਲਓ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਦੁਆਇਆਂ ਮਹਾਰਾ ਬਹੁਤ ਬਹੁਤ ਚੜ੍ਹਦੀ ਕਲਾ ਕਰੇ ਪਰ ਦੇਖ ਜੀ ਆਜੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਰੀ ਸੰਗਤ ਨੂੰ ਪਤਾ ਹੈ ਕਿ ਅੱਜ ਭਾਈ ਗੁਰਮੀਤ ਸਿੰਘ ਜੀ ਇੰਜੀਨੀਅਰ ਜੀ ਜਿਹੜੇ ਕਿ ਅੱਜ ਤਕੀਰ ਰਿਹਾਈ ਤੇ ਬਾਹਰ ਆ ਗਏ ਨੇ ਬੜੀ ਸੰਗਤ ਨੂੰ ਖੁਸ਼ੀ ਦਾ ਮੌਕਾ ਹੈ ਸਾਰੀ ਸੰਗਤ ਦੇਖੋ ਤੁਸੀਂ ਦਰਸ਼ਨ ਕਰ ਸਕਦੇ ਜੀ ਏਡੀ ਵੱਡੀ ਕੌਮੀ ਇਨਸਾਫ ਮੋਰਚੇ ਦੇ ਜਿੱਤ ਸੰਗਤ ਦੀ ਪਬਲਿਕ ਦੀ ਸਾਰੇ ਜੂਥ ਦੀ ਦੇਖੋ ਕਿੱਡੀ ਮਹਾਰਾਜ ਦੀ ਚੜ੍ਹਦੀ ਕਲਾ ਹੋਈ ਏ ਜਿਹੜੀ ਕਿ 15 ਅਗਸਤ ਨੂੰ ਕਿੱਡੀ ਵੱਡੀ ਖੁਸ਼ੀ ਦੀ ਗੱਲ ਆ ਤੇ ਸਾਰੇ ਸੰਗਤ ਨੂੰ ਬਹੁਤ ਬਹੁਤ ਵਧਾਈ ਹੋਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ